ਰਾਵਾਂ ਭਰਾਵਾਂ ਨੂੰ ਗੱਲ ਸੁਣਾਉਣਾ ਵੀਰੇ ਤੁਹਾਨੂੰ। ਇੱਕ ਸਾਡੇ ਪਿੰਡ ਰਹਿੰਦਾ ਸੀ ਢੋਲੀ। ਇੱਕ ਦਿਨ ਰਾਤ ਨੂੰ ਆਇਆ ਭੁਚਾਲ। ਉਹ ਮੱਛਰਦਾਨੀ ਨਾਲ ਲਾ ਕੇ ਸੁੱਤਾ ਪਿਆ ਕੋਠੇ ਤੇ। ਅਸੀਂ ਆਖਾ ਕਿਹੜਾ ਸੁੱਤਾ ਪਿਆ ਏ? ਸਾਲੇ ਦੀ ਮੱਛਰਦਾਨੀ ਉੱਡ ਕੇ ਛਪੈਦੇ ਤੇ ਟੰਗੀ ਗਈ। ਅਸੀਂ ਆਖਾ ਕਿਤੇ ਭੈਣ ਚੋਦ ਪਤਾ ਨਹੀਂ ਕੀ ਗੱਲ ਏ। ਕਹਿੰਦਾ ਭਾਊ ਆਂਦਾ ਮੈਂ ਪੌੜੀ ਲਾ ਕੇ ਚੜ੍ਹ ਜਾਨਾ ਛਪੈਦੇ ਤੇ। ਮੈਂ ਕਿਹਾ ਭਾਊ ਓਏ, ਲੱਤ ਟੁੱਟ ਜਾਣੀ ਏ, ਫੇਰ ਨਾ ਕਵੀਂ। ਨੇਰੀ ਚ ਉੱਡ ਗਿਆ ਢੋਲੀ। ਢੋਲੀ ਉੱਡਾ ਸਿੱਧਾ ਰੇਤੇ 'ਚ ਜਾ ਡਿੱਗਾ। ਅਸੀਂ ਕਿਹਾ ਭਰਾਵਾ ਕਿੱਥੇ ਗਿਆ ਚਲਾ? ਸਾਨੂੰ ਲੱਗਾ ਪਤਾ ਨਹੀਂ ਕਿਤੇ ਉੱਡ ਗਿਆ। ਅਸੀਂ ਜਾ ਕੇ ਲੱਭਾ, ਰੇਤੇ 'ਚੋਂ ਲੱਭਾ ਭਰਾਵਾ। ਰੇਤੇ 'ਚੋਂ ਕੀ ਲੱਭਾ, ਲੱਤ ਜੀ ਦਿਸਦੀ ਪਈ ਸੀ। ਤੇ ਅਸੀਂ ਵੇਖਾ ਤੇ ਵੇ ਟੁੱਬੀ ਮਾਰ ਕੇ ਪਾਣੀ 'ਚ ਨਿਕਲਾ ਭਰਾਵਾ। ਅਸੀਂ ਆਖਾ ਇੱਕ ਤੁਹਾਨੂੰ ਗੱਲ ਬੜੀ ਵਧੀਆ ਹੈ। ਤੇ ਅਸੀਂ ਆਖਾ ਵੀ ਟੁੱਬੀ ਮਾਰੀ ਉਹਨੇ ਰੇਤੇ 'ਚ, ਡਿੱਗ ਸਿੱਧਾ ਪਾਣੀ 'ਚੋਂ ਨਿਕਲਾ। ਅਸੀਂ ਆਖਾ ਕਿਤੇ ਮੱਛੀ ਆ ਗਈ। ਅਸੀਂ ਭੱਜੇ ਭਰਾਵਾ, ਅਸੀਂ ਡਿੱਗ ਪਏ ਲੱਤ ਲੱਤ ਤੇ ਭਰਾਵਾ ਇੱਕ ਦੀ ਡਿੱਗ ਪਿਆ, ਇੰਨੀ ਜ਼ੋਰ ਤੇ ਡਿੱਗਾ ਸਾਡਾ ਬੰਦਾ, ਸਾਨੂੰ ਲੱਗਾ ਮੱਛਲੀ ਆ ਗਈ। ਫਿਰ ਅਸੀਂ ਘਰਾਂ ਨੂੰ ਆਉਂਦੇ ਪਏ, ਉਹਨਾਂ ਦੇ ਘਰੋਂ ਕਹਿੰਦੇ ਸਾਡਾ ਢੋਲੀ ਉੱਡ ਗਿਆ। ਅਸੀਂ ਆਖਿਆ ਕੀ ਹੋ ਗਿਆ? ਸਾਨੂੰ ਲੱਗਾ ਕਿਤੇ ਪਤਾ ਨਹੀਂ ਕੀ ਹੋ ਗਿਆ। ਅਸੀਂ ਪੁੱਛਾ ਢੋਲੀ, ਅਸੀਂ ਕਿਹਾ ਉਹ ਤਾਂ ਦਰਿਆ ਤੋਂ ਲੱਭਾ ਜਾ ਕੇ, ਉਹ ਰੁੜ੍ਹ ਰੁੜ੍ਹ ਗਿਆ ਹੋਣਾ, ਲੱਭੋ ਜਾ ਕੇ ਤੁਸੀਂ, ਤੁਹਾਡਾ ਢੋਲੀ ਕਿਤੇ ਗਿਆ ਚਲਾ। ਫਿਰ ਅਸੀਂ ਆਉਂਦੇ ਪਏ ਰਾਹ 'ਚ ਵੀਰੇ ਕੀ ਮੋਟਰ ਆਈ। ਅਸੀਂ ਆਖਾ ਭਾਊ ਓਏ, ਤੇਰੇ ਨੱਕ 'ਚ ਰੇਤਾ ਬੜਾ ਹੀ ਨਾਲ ਏ। ਭਰਾਵਾ ਨਾਤਾ ਤਾਂ ਕੀ, ਉਹਦੀ ਚੱਪਲ ਰਿੜ੍ਹ ਗਈ ਭਰਾਵਾ ਪਰਾਂ ਪਾਣੀ ਜਿਹੇ 'ਚ। ਫੇਰ ਟੁੱਬੀ ਉਹਨੇ ਮਾਰੀ ਭਰਾਵਾ, ਖਾਲੇ 'ਚ ਪੁੱਠਾ ਡਿੱਗਾ ਕੋਈ, ਇੰਨੀ ਜ਼ੋਰ ਤੇ ਡਿੱਗਾ ਪਰਾਂ ਭਰਾਵਾ ਡਿੱਗਾ ਕੋਈ। ਅਸੀਂ ਡਾਕਟਰ ਕੋਲ ਲੈ ਗਏ ਉਹਨੂੰ। ਫਿਰ ਉਹ ਕਹਿੰਦਾ ਡਾਕਟਰ ਆਂਦਾ ਇਹਨੂੰ ਕੀ ਹੋਇਆ ਸੀਗਾ? ਭਾਊ ਓਏ, ਛਪੈਦੇ ਤੋਂ ਡਿੱਗਾ ਈ। ਅਸੀਂ ਕਿਹਾ ਭਾਊ ਓਏ, ਏਦਾਂ ਛਪੈਦੇ ਤੋਂ ਨਾ ਤੁਸੀਂ ਮੱਛਰਦਾਨੀ ਲਾਈ ਕਰੋ, ਮੱਛਰਦਾਨੀ ਬੰਦਾ ਨਵੀਂ ਵੀ ਲਿਆ ਹੀ ਸਕਦਾ ਹੈ। ਇਹ ਤਾਂ ਸਾਲਾ ਢੋਲੀ ਚੜ੍ਹ ਗਿਆ ਛਪੈਦੇ ਤੇ। ਇਹ ਅਸੀਂ ਸਰ ਡਾਕਟਰ ਸਾਹਿਬ ਨੂੰ ਗੱਲ ਸੁਣਾਈ ਹੈ, ਤੁਹਾਨੂੰ ਇਹ ਗੱਲ ਸੁਣਾ ਰਹੇ ਹਾਂ। ਇਹ ਤੁਸੀਂ ਇੱਦਾਂ ਦੀ ਵੀਡੀਓ ਦੇਖਣਾ ਚਾਹੁੰਦੇ ਜੇ, ਸਾਡੀ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਕੋ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਅਗਰ ਤੂੰ ਇੱਦਾਂ ਦੀ ਵੀਡੀਓ ਵੇਖਣਾ ਚਾਹੁੰਦੇ ਹੋ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਤੁਹਾਡਾ।